ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਕਿ ਸਾਡੇ ਚੈਨਲ ਨੂੰ ਸ਼ੇਅਰ ਕਰਦੇ ਹਨ, ਲਾਈਕ ਕਰਦੇ ਹਨ ਤੇ ਸਬਸਕ੍ਰਾਈਬ ਕਰਦੇ ਹਨ, ਮੈਂ ਉਹਨਾਂ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਮੈਂ ਤੁਹਾਡੇ ਅੱਗੇ ਵੀਡੀਓ ਲੈ ਕੇ ਆਈ ਹਾਂ ਜੀ। ਪਹਿਲਾਂ ਤੁਹਾਨੂੰ ਮਾਘੀ ਦੇ ਤਿਉਹਾਰ ਬਾਰੇ ਇਤਿਹਾਸ ਸੁਣਾਇਆ ਸੀ, ਮਾਘੀ ਕਿਉਂ ਮਨਾਈ ਜਾਂਦੀ ਹੈ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਲਈ ਇੱਕ ਹੋਰ ਨਵਾਂ ਇਤਿਹਾਸ ਲੈ ਕੇ ਆਵਾਂਗੀ, ਜਿਸ ਦਾ ਕਿ ਲੋਹੜੀ ਕਿਉਂ ਮਨਾਈ ਜਾਂਦੀ ਹੈ, ਲੋਹੜੀ ਦੇ ਤਿਉਹਾਰ ਦਾ ਕੀ ਇਤਿਹਾਸ ਹੈ ਜੀ, ਇਸ ਬਾਰੇ ਤੁਹਾਨੂੰ ਜਾਣਕਾਰੀ ਦਊਂਗੀ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਸਬਜੈਕਟ ਹੈ ਜੀ ਦੁੱਲਾ ਭੱਟੀ। ਦੁੱਲਾ ਭੱਟੀ ਜਿਹੜਾ ਸੀਗਾ ਜੀ, ਇਹ ਇੱਕ ਬਹੁਤ ਹੀ ਮਹਾਨ ਇਨਸਾਨ ਸੀ। ਇਹ ਅਕਬਰ ਦੇ ਰਾਜ ਦੇ ਵਿੱਚ ਜਿਹੜਾ ਸੀਗਾ ਇਹ ਆਇਆ ਸੀ ਜੀ। ਇਹ ਰਾਜਪੂਤ ਜਾਤ ਦੇ ਨਾਲ ਬਿਲੋਂਗ ਕਰਦਾ ਸੀ ਅਤੇ ਚੰਗੇ ਘਰਾਣੇ ਨਾਲ ਸੰਬੰਧਿਤ ਸੀ ਜੀ ਇਹ। ਤੇ ਇਹਨਾਂ ਦਾ ਜਿਹੜਾ ਬਾਰ ਦਾ ਇਲਾਕਾ ਹੈਗਾ, ਇਹ ਪਾਕਿਸਤਾਨ ਦੇ ਵਿੱਚ ਆ ਗਿਆ ਹੈ ਜੀ। ਉਦੋਂ ਅਕਬਰ ਦਾ ਰਾਜ ਹੁੰਦਾ ਸੀ ਜੀ, ਜਿਸ ਟਾਈਮ ਦੇ ਵਿੱਚ ਦੁੱਲਾ ਭੱਟੀ ਆਇਆ। ਦੁੱਲਾ ਭੱਟੀ ਇੰਨਾ ਹੌਸਲੇ ਵਾਲਾ ਇਨਸਾਨ ਸੀ, ਜਿਸ ਨੇ ਕਿ ਮਤਲਬ ਕਿ ਆਪਣੇ ਆਪ ਨੂੰ ਉਸ ਟਾਈਮ ਦੇ ਵਿੱਚ ਵੀ ਆਜ਼ਾਦ ਰੱਖਿਆ, ਜਦੋਂ ਕਿ ਸਾਰੇ ਕਿਤੇ ਹਾਹਾਕਾਰ ਮੱਚੀ ਹੋਈ ਸੀ ਅਤੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਂਦਾ ਸੀਗਾ। ਤੇ ਇਹ ਦੁੱਲਾ ਭੱਟੀ ਜਿਹੜਾ ਸੀਗਾ, ਇਹ ਬਿਲਕੁਲ ਵੀ ਨਹੀਂ ਡਰਦਾ ਸੀਗਾ ਕਿਸੇ ਤੋਂ। ਇਹਦਾ ਬਚਪਨ ਵੀ ਐਵੇਂ ਦਾ ਹੀ ਸੀ। ਇਹ ਦੋ ਭਰਾ ਸੀਗੇ ਜੀ ਇਸਦੀ, ਜਿਸ ਦੇ ਪਿਤਾ ਦਾ ਨਾਮ ਫਰੀਦ ਸੀ ਜੀ ਤੇ ਮਾਤਾ ਦਾ ਨਾਂ ਸੀ ਲੱਦੀ। ਤੇ ਇਹ ਦੋ ਭਰਾ ਸੀਗੇ, ਇਹ ਦੋਨੋਂ ਭਰਾ ਜਿਹੜੇ ਸੀਗੇ ਬੜੇ ਦਲੇਰ ਸੀ ਤੇ ਇਹਨਾਂ ਦੇ ਦਾਦੇ ਪੜਦਾਦੇ ਵੀ ਜਿਹੜੇ ਸੀਗੇ ਉਹ ਦਲੇਰ ਸੀਗੇ। ਦੱਸਿਆ ਜਾਂਦਾ ਹੈ ਕਿ ਇਹ ਵੀ ਮਤਲਬ ਕਿ ਅਕਬਰ ਦੇ ਰਾਜ ਦੇ ਵਿੱਚ, ਅਕਬਰ ਦੇ ਪਿਤਾ ਦੇ ਰਾਜ ਦੇ ਵਿੱਚ ਇਹਨਾਂ ਦੇ ਦਾਦਾ ਜੀ ਨੂੰ ਜਿਹੜਾ ਸੀਗਾ ਉਹ ਸੂਲੀ 'ਤੇ ਲਟਕਾਇਆ ਗਿਆ ਸੀ ਤੇ ਇਹਨਾਂ ਦੀ ਜਿਹੜੀ ਮਤਲਬ ਡੈੱਡ ਬੋਡੀ ਸੀਗੀ, ਸੂਲੀ ਦੇ ਉੱਤੇ ਲਾਹੌਰ ਦੇ ਵਿੱਚ ਟੰਗੀ ਗਈ ਸੀਗੀ, ਲੋਕਾਂ ਨੂੰ ਸਬਕ ਦੇਣ ਦੇ ਲਈ ਵੀ ਜੋ ਕਿ ਰਾਜ ਘਰਾਣੇ ਦਾ ਵਿਰੋਧ ਕਰੇਗਾ ਜਾਂ ਮਤਲਬ ਰਾਜੇ ਮਹਾਰਾਜਾ ਦਾ ਵਿਰੋਧ ਕਰੇਗਾ, ਉਸ ਦਾ ਹੀ ਹਸ਼ਰ ਹੋਵੇਗਾ। ਤਾਂ ਇਸ ਨੂੰ ਇਸ ਗੱਲ ਬਾਰੇ ਪਤਾ ਨਹੀਂ ਸੀ, ਪਰ ਇਹ ਛੋਟਾ ਜਿਹਾ ਹੁੰਦਾ ਸੀ ਉਦੋਂ ਵੀ ਬਹੁਤ ਦਲੇਰ ਸੀਗਾ। ਤੇ ਮਤਲਬ ਇਹਦੇ ਵਿੱਚ ਬਾਰੇ ਦੱਸਿਆ ਜਾਂਦਾ ਹੈ ਕਿ ਦੁੱਲਾ ਭੱਟੀ ਜਿਹੜਾ ਸੀਗਾ, ਇਹ ਛੋਟਾ ਹੁੰਦਾ ਬੱਚਿਆਂ ਨੂੰ ਇਕੱਠੇ ਕਰ ਲੈਂਦਾ ਸੀ ਤੇ ਉਹਨਾਂ ਦੇ ਨਾਲ ਤੀਰ ਅੰਦਾਜ਼ੀ ਤੇ ਤੀਰ ਕਮਾਨ ਚਲਾਣੇ ਤੇ ਫੌਜਾਂ ਬਣਾ ਲੈਣੀਆਂ, ਇੱਕ ਮੁਗਲ ਫੌਜ ਬਣਾ ਲੈਣੀ, ਇੱਕ ਆਪਣੀ ਫੌਜ ਬਣਾ ਲੈਣੀ ਅਤੇ ਆਪਸ ਦੇ ਵਿੱਚ ਉਹਨਾਂ ਨੇ ਮੁਕਾਬਲਾ ਕਰਨਾ। ਕਈ ਵਾਰ ਇਹ ਜਿਹੜੀਆਂ ਔਰਤਾਂ ਪਾਣੀ ਲੈਣ ਜਾਂਦੀਆਂ ਸੀ, ਉਹਨਾਂ ਦੇ ਘੜੇ ਵੀ ਭੰਨ ਦਿੰਦੇ ਸੀਗੇ। ਤਾਂ ਮਾਤਾ ਲੱਦੀ ਦੇ ਕੋਲ ਜਾ ਕੇ ਲੋਕ ਸ਼ਿਕਾਇਤ ਕਰਦੀਆਂ ਸੀ ਔਰਤਾਂ ਵੀ ਸਾਡਾ ਜੀ ਇਹਨੇ ਘੜਾ ਭੰਨਤਾ ਜੀ, ਇਸ ਤਰ੍ਹਾਂ ਕਰਕੇ ਵੀ ਇਹਦਾ ਜਦੋਂ ਤੀਰ ਅੰਦਾਜ਼ੀ ਕਰਦਾ ਤਾਂ ਇਹਦਾ ਨਿਸ਼ਾਨਾ ਇੰਨਾ ਪੱਕਾ ਸੀ ਕਿ ਇਹ ਤੀਰ ਜਾ ਕੇ ਉਹਦੇ ਜਾਂਦੀਆਂ ਔਰਤਾਂ ਦੇ ਘੜਿਆਂ ਦੇ ਵਿੱਚ ਵੱਜਦਾ ਸੀ, ਜਿਹੜੀਆਂ ਪਾਣੀ ਲੈਣ ਜਾਂਦੀਆਂ ਸੀ। ਪਹਿਲਾਂ ਖੂਹ ਤੋਂ ਪਾਣੀ ਲੈਂਦੇ ਹੁੰਦੇ ਸੀ ਜੀ, ਘਰਾਂ ਦੇ ਵਿੱਚ ਨਲਕੇ ਨਹੀਂ ਸੀ ਹੁੰਦੇ ਹੈਗੇ ਅਤੇ ਖੂਹ ਤੋਂ ਪਾਣੀ ਲਿਆ ਕੇ ਔਰਤਾਂ ਜਿਹੜੀਆਂ ਸੀ ਘਰੇ ਜਲ ਪਾਣੀ ਲਿਆਂਦੀਆਂ ਸੀ ਅਤੇ ਫਿਰ ਖਾਣਾ ਬਣਾਉਂਦੀਆਂ ਹੁੰਦੀਆਂ ਸੀ ਜੀ। ਤਾਂ ਜਦੋਂ ਉਹਦੀ ਮਾਤਾ ਦੇ ਕੋਲ ਸ਼ਿਕਾਇਤ ਲੈ ਕੇ ਆਉਂਦੀਆਂ ਸੀ, ਤਾਂ ਉਹਨਾਂ ਦੇ ਮਾਤਾ ਜੀ ਨੇ ਉਹਨਾਂ ਨੂੰ ਲੋਹੇ ਦੀਆਂ ਗਾਗਰਾਂ ਜਾਂ ਪਿੱਤਲ ਦੀਆਂ ਗਾਗਰਾਂ ਲੈ ਕੇ ਦੇ ਦਿੱਤੀਆਂ ਸੀਗੀਆਂ ਵੀ ਤੁਸੀਂ ਇਹਨਾਂ ਦੇ ਵਿੱਚ ਪਾਣੀ ਲੈ ਕੇ ਆਇਆ ਕਰੋ। ਅਤੇ ਦੁੱਲਾ ਭੱਟੀ ਬੜਾ ਦਲੇਰ ਬੰਦਾ ਸੀ ਜੀ। ਦੁੱਲਾ ਭੱਟੀ ਨੇ ਉਸ ਟਾਈਮ ਦੇ ਵਿੱਚ ਅਕਬਰ ਦੇ ਰਾਜ ਦੇ ਵਿੱਚ ਮਤਲਬ ਕਿ ਇਸ ਨੇ ਲਗਾਨ ਭਰਨ ਦਾ ਵਿਰੋਧ ਦਿੱਤਾ, ਜਿਸ ਨੂੰ ਟੈਕਸ ਕਿਹਾ ਜਾਂਦਾ ਹੈ। ਉਸ ਟਾਈਮ ਦੇ ਵਿੱਚ ਇਹ ਰਿਵਾਜ ਸੀ ਕਿ ਰਾਜੇ ਮਹਾਰਾਜਿਆਂ ਨੂੰ ਟੈਕਸ ਦਿੱਤਾ ਜਾਂਦਾ ਸੀ, ਲਗਾਨ ਦਿੱਤਾ ਜਾਂਦਾ ਸੀਗਾ। ਜਿਸਦੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਹੁੰਦੀ ਸੀ, ਉਸਦੇ ਫਸਲ ਦਾ ਕੁਝ ਹਿੱਸਾ ਜਿਹੜਾ ਸੀਗਾ ਵੇਚ ਕੇ ਲਗਾਨ ਦੇ ਵਜੋਂ ਜਮ੍ਹਾਂ ਕਰਾਇਆ ਜਾਂਦਾ ਸੀ। ਲੇਕਿਨ ਇਹ ਕਹਿੰਦਾ ਸੀ ਕਿ ਮੈਂ ਲਗਾਨ ਨਹੀਂ ਭਰਾਂਗਾ ਅਤੇ ਨਾ ਹੀ ਮੈਂ ਕਿਸੇ ਨੂੰ ਆਪਣੀ ਜ਼ਮੀਨ ਦੇ ਵਿੱਚ ਵੜਨ ਦਿਆਂਗਾ। ਮੁਗਲ ਰਾਜ ਦੇ ਜਿਹੜੇ ਮਤਲਬ ਕਿ ਅੱਗੇ ਸੀਗੇ, ਕਾਮੇ ਸੀਗੇ, ਜਦੋਂ ਉਹ ਉਹਨਾਂ ਤੋਂ ਲੈਣ ਆਉਂਦੇ ਸੀਗੇ, ਲਗਾਨ ਲੈਣ ਆਉਂਦੇ ਸੀ, ਤਾਂ ਉਹ ਉਹਨਾਂ ਦਾ ਵਿਰੋਧ ਕਰਦਾ ਸੀ ਅਤੇ ਉਹਨਾਂ ਨੂੰ ਮਾਰ ਕੁੱਟ ਕੇ ਭਜਾ ਦਿੰਦਾ ਸੀਗਾ। ਇਸੇ ਤਰ੍ਹਾਂ ਇਹਦੀ ਦਹਿਸ਼ਤ ਬਹੁਤ ਜ਼ਿਆਦਾ ਫੈਲ ਗਈ। ਇਹਨੇ ਆਪਣੇ ਨਾਲ ਸਾਰੇ ਪਿੰਡ ਦੇ ਲੋਕਾਂ ਨੂੰ ਵੀ ਲਗਾ ਲਿਆ ਕਿ ਕੋਈ ਵੀ ਲਗਾਨ ਨਹੀਂ ਭਰੇਗਾ, ਅਸੀਂ ਆਜ਼ਾਦ ਜ਼ਿੰਦਗੀ ਜੀਵਾਂਗੇ। ਉਸ ਟਾਈਮ ਦੇ ਵਿੱਚ ਵੀ ਇਹ ਆਪਣੀ ਆਜ਼ਾਦ ਜ਼ਿੰਦਗੀ ਬਤੀਤ ਕਰਦਾ ਸੀ। ਇੱਥੋਂ ਤੱਕ ਕਿ ਇਹ ਵੀ ਅਕਬਰ ਦੀਆਂ ਫੌਜਾਂ ਦੇ ਨਾਲ ਵੀ ਮਤਲਬ ਕਿ ਛੇੜਛਾੜ ਕਰਦਾ ਰਹਿੰਦਾ ਸੀ। ਰਸਤੇ ਦੇ ਇਹ ਜੰਗਲਾਂ ਦੇ ਵਿੱਚ ਜੇ ਕੋਈ ਦੁੱਲਾ ਭੱਟੀ ਨੂੰ ਡਾਕੂ ਵੀ ਕਹਿੰਦਾ ਹੈ, ਕੋਈ ਇਮਾਨਦਾਰ ਇਨਸਾਨ ਵੀ ਕਹਿੰਦਾ ਹੈ, ਕਿਉਂਕਿ ਇਮਾਨਦਾਰ, ਪਹਿਲੇ ਡਾਕੂ ਇਮਾਨਦਾਰ ਹੁੰਦੇ ਸੀ, ਜੰਗਲਾਂ ਦੇ ਵਿੱਚ ਰਹਿੰਦੇ ਸੀ, ਪੂਜਾ ਵੀ ਕਰਦੇ ਸੀ, ਕਾਲੀ ਮਾਤਾ ਦਾ ਇਹਨਾਂ ਦੇ ਕਾਲਾ ਟਿੱਕਾ ਲੱਗਿਆ ਹੁੰਦਾ ਸੀਗਾ। ਅਤੇ ਇਹ ਐਵੇਂ ਕਰਦੇ ਸੀ ਵੀ ਜਿਵੇਂ ਮਤਲਬ ਕਿ ਜਿਹੜੇ ਰਜਵਾੜੇ ਲੋਕ ਹੁੰਦੇ ਸੀ, ਕਿਸੇ ਦਾ ਮਤਲਬ ਕਿ ਟੈਕਸ ਲੈਂਦੇ ਸੀ ਜਾਂ ਕੋਈ ਕਿਸੇ ਦਾ ਖੂਨ ਚੂਸਦੇ ਸੀ, ਤਾਂ ਉਹਨਾਂ ਦੇ ਲੁੱਟ ਕੁੱਟ ਕਰਕੇ ਉਹ ਗਰੀਬਾਂ ਦੇ ਘਰਾਂ ਦੇ ਵਿੱਚ ਵੰਡ ਦਿੰਦੇ ਸੀ, ਤਾਂ ਕਿ ਜਿਹੜੇ ਗਰੀਬ ਲੋਕ ਨੇ ਉਹ ਆਪਣੀ ਰੋਜ਼ੀ ਰੋਟੀ ਕਮਾ ਸਕਣ ਅਤੇ ਚੰਗੀ ਰੋਟੀ ਖਾ ਸਕਣ। ਇਸੇ ਤਰ੍ਹਾਂ ਦੁੱਲਾ ਭੱਟੀ ਵੀ ਇਸੇ ਤਰ੍ਹਾਂ ਹੀ ਕਰਦਾ ਸੀ। ਜਦੋਂ ਕਿ ਰਾਜੇ ਮਹਾਰਾਜਿਆਂ ਦੀਆਂ ਫੌਜਾਂ ਜਿਹੜੀਆਂ ਸੀ ਜਾਂਦੀਆਂ ਸੀ, ਤਾਂ ਉਹਨਾਂ ਨੂੰ ਘੇਰ ਲੈਂਦੇ ਸੀ, ਇਹਨਾਂ ਦੇ ਭਰਾ ਰਲ ਜਾਂਦੇ ਸੀ ਅਤੇ ਨਾਲ ਇਹ ਹੋਰ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਸੀਗੇ ਨਾਲ ਆਪਣੇ ਲਗਾ ਲੈਂਦਾ ਸੀ। ਸਾਰੇ ਸੂਰਬੀਰ ਬਹਾਦਰ ਸੀਗੇ, ਰਾਜਪੂਤ ਸੀ, ਰਾਜਪੂਤ ਵੈਸੇ ਵੀ ਬਹਾਦਰ ਮੰਨੇ ਜਾਂਦੇ ਨੇ ਜੀ। ਅਤੇ ਫਿਰ ਇਹ ਭੱਟੀ ਦੇ ਵਿੱਚ ਆ ਕੇ ਜਿਹੜੇ ਸੀ ਇਹ ਰਹਿੰਦੇ ਸੀ, ਜਿਸ ਕਰਕੇ ਇਹਦਾ ਨਾਂ ਦੁੱਲਾ ਭੱਟੀ ਕਿਹਾ ਜਾਂਦਾ। ਅਤੇ ਇਹ ਕੀ ਕਰਦੇ ਸੀ ਵੀ ਉਹ ਫੌਜਾਂ ਨੂੰ ਘੇਰ ਲੈਂਦੇ ਸੀਗੇ, ਉਹਨਾਂ ਦੇ ਘੋੜੇ ਖੋਹ ਕੇ ਮਤਲਬ ਕਿ ਲੈ ਆਉਂਦੇ ਸੀ ਅਤੇ ਉਹਦੇ ਉੱਤੇ ਹੋਰ ਫੌਜ ਤਿਆਰ ਕਰ ਲੈਂਦੇ ਸੀਗੇ, ਜਿਸ ਦੇ ਨਾਲ ਕਿ ਇਹ ਤੀਰਅੰਦਾਜ਼ੀ ਕਰਦੇ ਅਤੇ ਲੋਕਾਂ ਨੂੰ, ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਤੋਂ ਚੀਜ਼ਾਂ ਖੋਹ ਕੇ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ। ਇਹ ਗੱਲ ਹੌਲੀ ਹੌਲੀ ਜਿਹੜੀ ਸੀਗੀ ਉਹ ਅਕਬਰ ਦੇ ਦਰਬਾਰ ਵਿੱਚ ਪਹੁੰਚ ਗਈ। ਤਾਂ ਅਕਬਰ ਨੇ ਕਿਹਾ ਕਿ ਦੁੱਲਾ ਭੱਟੀ ਜਿਹੜਾ ਹੈਗਾ, ਇਹਨੂੰ ਜਿਉਂਦਾ ਜਾਂ ਮਰਿਆ ਮੇਰੇ ਕੋਲ ਹਾਜ਼ਰ ਕਰੋ।
ਪਰ ਇਹ ਇੰਨਾ ਬਹਾਦਰ ਸੀ ਕਿ ਇਹ ਕਿਸੇ ਦੀ ਪਕੜ ਵਿੱਚ ਨਹੀਂ ਆਉਂਦਾ ਸੀਗਾ ਅਤੇ ਮੁਗਲਾਂ ਨੂੰ, ਮਤਲਬ ਮੁਗਲ ਫੌਜਾਂ ਨੂੰ ਇਸਦੇ ਪਿੱਛੇ ਲਗਾ ਦਿੱਤਾ ਵੀ ਇਹਨੂੰ ਘੇਰਾ ਪਾਓ, ਘੇਰਾ ਪਾ ਕੇ ਲੈ ਕੇ ਆਓ। ਪਰ ਇਹ ਉਹਨਾਂ ਦੇ ਕਾਬੂ ਨਾ ਆਇਆ ਔਰ ਉਹ ਮਤਲਬ ਕਿ ਇਹਨਾਂ ਨੂੰ ਧੋਖਾ ਦੇ ਕੇ ਭੱਜ ਗਿਆ। ਤਾਂ ਕੀ ਹੋਇਆ ਜੀ, ਇਸ ਦੀ ਘਰ ਵਾਲੀ, ਇਸ ਦੀ ਮਾਂ, ਦੁੱਲੇ ਦੀ ਮਾਂ ਨੂੰ ਮਤਲਬ ਕਿ ਮੁਗਲ ਫੌਜਾਂ ਨੇ ਜਿਹੜਾ ਸੀਗਾ ਆਪਣੇ ਕਬਜ਼ੇ ਵਿੱਚ ਕਰ ਲਿਆ। ਅਤੇ ਕਬਜ਼ੇ ਵਿੱਚ ਕਰਕੇ ਉਹ ਕਹਿੰਦੇ ਵੀ ਜਦੋਂ ਇਹਦੀ ਮਾਂ ਅਤੇ ਬੱਚੇ ਜਾਂ ਇਹਦਾ ਘਰ ਵਾਲੀ ਜਾਂ ਇਹਨਾਂ ਦਾ ਪਰਿਵਾਰ ਕਬਜ਼ੇ ਵਿੱਚ ਹੋਏਗਾ ਤਾਂ ਇਹ ਲੋਕ, ਇਹ ਆਪਣੇ ਆਪ ਹੀ ਭੱਜਿਆ ਆਵੇਗਾ ਅਤੇ ਜਦੋਂ ਮਤਲਬ ਕਿ ਭੱਜਿਆ ਆਵੇਗਾ ਤਾਂ ਅਸੀਂ ਇਸਨੂੰ ਕੈਦ ਕਰ ਲਵਾਂਗੇ। ਪਰ ਦੁੱਲਾ ਭੱਟੀ ਜਿਹੜਾ ਸੀਗਾ ਹਾਰ ਮੰਨਣ ਵਾਲਾ ਨਹੀਂ ਸੀਗਾ। ਇੱਕ ਵਾਰੀ ਅਜਿਹਾ ਹੋਇਆ ਕਿ ਜਿਹੜਾ ਮਤਲਬ ਕਿ ਆਪਣੇ ਅਕਬਰ ਦੇ ਰਾਜ ਦੇ ਵਿੱਚ ਇੱਕ ਐਸਾ ਸ਼ਾਸਕ ਸੀਗਾ ਜੋ ਕਿ ਔਰਤਾਂ ਜਿਹੜੀਆਂ ਸੀ, ਸੋਹਣੀਆਂ ਔਰਤਾਂ ਹੁੰਦੀਆਂ ਸੀ, ਉਹਨਾਂ ਨੂੰ ਮਤਲਬ ਕਿ ਆਪਣੇ ਇੱਕ ਮਹਿਲ ਖਾਨੇ ਦੇ ਵਿੱਚ ਮੈਂ ਬੁਲਾ ਲੈਂਦਾ ਸੀ, ਮਹਿਖਾਨੇ ਦੇ ਵਿੱਚ, ਅਤੇ ਫਿਰ ਉਹਨਾਂ ਨਾਲ ਮਤਲਬ ਕਿ ਉਹਨਾਂ ਦੀ ਗਲਤ ਬੇਪਤੀ ਵੀ ਕਰਦਾ ਸੀ ਜੀ। ਤਾਂ ਉਹਨੇ ਕੀ ਕੀਤਾ ਵੀ ਇੱਕ ਬ੍ਰਾਹਮਣ ਸੀਗਾ, ਉਸਦੇ ਦੋ ਲੜਕੀਆਂ ਸੀਗੀਆਂ, ਸੁੰਦਰੀ ਅਤੇ ਮੁੰਦਰੀ, ਜਿਸ ਤੋਂ ਲੋਹੜੀ ਦੇ ਤਿਉਹਾਰ ਦਾ ਮਤਲਬ ਕਿ ਗਾਣਾ ਵੀ ਨਾਲ ਪ੍ਰਸਿੱਧ ਹੈ, ਸੁੰਦਰੀ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਭੱਟੀ ਵਾਲਾ ਹੋ, ਇੱਦਾਂ ਜੁੜਿਆ ਹੋਇਆ ਹੈ। ਤਾਂ ਉਹ ਵਿਚਾਰੇ ਨੂੰ ਮਤਲਬ ਕਿ ਜਿਹੜੇ ਫੌਜ ਕਿਸੇ ਨੇ ਉੱਥੇ ਖਬਰ ਪਹੁੰਚਾ ਦਿੱਤੀ ਰਾਜੇ ਦੇ ਦਰਬਾਰ ਦੇ ਵਿੱਚ ਵੀ ਜਿਹੜੀ ਬ੍ਰਾਹਮਣ ਦੀਆਂ ਲੜਕੀਆਂ ਨੇ 14, 13, 14 ਸਾਲ ਦੀਆਂ ਨੇਗੀਆਂ, ਬਹੁਤ ਸੁੰਦਰ ਨੇਗੀਆਂ। ਤਾਂ ਉਸ ਸ਼ਾਸਕ ਨੇ ਕਿਹਾ ਕਿ ਉਹ ਲੜਕੀਆਂ ਨੂੰ ਉਠਾ ਕੇ ਲੈ ਕੇ ਆਓ। ਅਤੇ ਜਦੋਂ ਉਹ ਉਹਨਾਂ ਨੂੰ ਲੈਣ ਗਏ ਤਾਂ ਉਹਨੇ ਮਤਲਬ ਜਿਹੜਾ ਸੀਗਾ ਬ੍ਰਾਹਮਣ ਸੀਗਾ, ਉਸਨੇ ਆਪਣੀਆਂ ਡਰ ਦੇ ਮਾਰੇ ਲੜਕੀਆਂ ਦਾ ਕਿਸੇ ਨਾਲ, ਬ੍ਰਾਹਮਣ ਪਰਿਵਾਰ ਦੇ ਨਾਲ ਉਸਦਾ ਮੰਗਣਾ ਕਰ ਦਿੱਤਾ। ਅਤੇ ਮੰਗਣਾ ਕਰ ਦਿੱਤਾ ਅਤੇ ਜਦੋਂ ਉਹਨਾਂ ਨੂੰ ਮਤਲਬ ਕਿ ਸ਼ਹਿਨਸ਼ਾਹ ਦਾ ਪਤਾ ਲੱਗਿਆ ਕਿ ਉਹ ਲੈ ਕੇ ਮੇਰੀਆਂ ਕੁੜੀਆਂ ਨੂੰ ਲੈ ਕੇ ਜਾਵੇਗਾ, ਤਾਂ ਉਸਦਾ ਮਨ ਡਰ ਗਿਆ ਅਤੇ ਉਹ ਬਾਹਮਣ ਪਰਿਵਾਰ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਲੜਕੀਆਂ ਮੰਗੀਆਂ ਹੋਈਆਂ ਸੀਗੀਆਂ, ਉਹਨਾਂ ਦੇ ਕੋਲ ਰਾਤ ਬਰਾਤੇ ਗਿਆ ਔਰ ਬੇਨਤੀ ਕਰਨ ਗਿਆ ਕਿ ਤੁਸੀਂ ਲੜਕੀਆਂ ਨੂੰ ਆਪਣੇ ਘਰ ਲੈ ਆਓ, ਵੀ ਨਹੀਂ ਤਾਂ ਮੇਰੇ ਸਾਹਮਣੇ ਮੇਰੀਆਂ ਲੜਕੀਆਂ ਨੂੰ ਬੰਨ੍ਹ ਕੇ ਲੈ ਜਾਣਗੇ ਔਰ ਇਹਨਾਂ ਦੀ ਬੇਪਤੀ ਕਰਨਗੇ, ਜਿਸ ਨੂੰ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਪਰ ਉਹਨਾਂ ਨੇ ਦੋਨਾਂ ਪਰਿਵਾਰਾਂ, ਦੋਨਾਂ ਲੜਕੀਆਂ ਦਾ ਡੋਲਾ ਲੈਣ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਨਾਲ ਪੰਡਤ ਜਿਹੜਾ ਸੀ, ਬਾਹਮਣ ਸੀ, ਬੜਾ ਦੁਖੀ ਹੋਇਆ ਔਰ ਆ ਕੇ ਮਤਲਬ ਉੱਥੇ ਆਪਣੇ ਘਰ ਵਾਪਸ ਆ ਗਿਆ। ਤਾਂ ਜਦੋਂ ਉਹ ਕਿਸੇ ਕੋਲੇ ਦੱਸਣ ਲੱਗਿਆ ਕਿ ਇਸ ਤਰ੍ਹਾਂ ਕਰਕੇ ਮੈਨੂੰ ਡਰ ਹੈ ਕਿ ਸ਼ਾਸਕ ਮੇਰੀਆਂ ਲੜਕੀਆਂ ਨੂੰ ਮੇਰੇ ਘਰੋਂ ਫੌਜਾਂ ਭੇਜ ਕੇ ਲੈ ਨਾ ਜਾਵੇ ਅਤੇ ਮੈਨੂੰ ਬਹੁਤ ਡਰ ਹੈ, ਮੇਰੀਆਂ ਲੜਕੀਆਂ ਦਾ ਮੰਗਣਾ ਹੋਇਆ ਹੋਇਆ, ਮੈਂ ਉਹਨਾਂ ਦੇ ਪਰਿਵਾਰ ਵਿੱਚ ਗਿਆ ਤਾਂ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ। ਤਾਂ ਉਸਨੂੰ ਕਿਸੇ ਨੇ ਦੱਸਿਆ ਕਿ ਤੂੰ ਐਂ ਕਰ ਵੀ ਜਿਹੜਾ ਦੁੱਲਾ ਭੱਟੀ ਵਾਲਾ ਹੈ, ਉਹ ਗਰੀਬਾਂ ਦੀ ਮਦਦ ਕਰਦਾ ਹੈ, ਤੇਰੀ ਉਹ ਜ਼ਰੂਰ ਮਦਦ ਕਰੇਗਾ, ਤੂੰ ਉਸਦੇ ਕੋਲ ਜਾ ਕੇ ਪੁਕਾਰ ਕਰ।
ਤਾਂ ਉਹ ਮਤਲਬ ਕਿ ਪੰਡਤ ਜਿਹੜਾ ਸੀ, ਬਾਹਮਣ ਸੀਗਾ, ਉਹ ਤੁਰਿਆ ਜਾਂਦਾ ਹੈ ਅਤੇ ਤੁਰਿਆ ਜਾਂਦਾ ਦੁੱਲਾ ਭੱਟੀ ਦੇ ਸਥਾਨ 'ਤੇ ਪਹੁੰਚ ਜਾਂਦਾ ਹੈ। ਦੁੱਲਾ ਭੱਟੀ ਨੂੰ ਸਾਰੀ ਵਿਸਥਾਰ ਨਾਲ ਸਾਰੀ ਗੱਲ ਦੱਸਦਾ ਹੈ ਕਿ ਇਸ ਤਰ੍ਹਾਂ ਕਰਕੇ ਮੇਰੀਆਂ ਦੋ ਲੜਕੀਆਂ ਹਨ, 14-15 ਸਾਲ ਦੀਆਂ ਹਨ, ਉਹਨਾਂ ਨੂੰ ਮਤਲਬ ਕਿ ਮੈਨੇ ਮੰਗਿਆ ਵੀ ਹੋਇਆ ਹੈ, ਪਰ ਮੈਂ ਕਿਸੇ ਨੇ ਚੁਗਲੀ ਕਰ ਦਿੱਤੀ ਹੈ ਕਿ ਪੰਡਤ ਦੀਆਂ ਲੜਕੀਆਂ ਬਹੁਤ ਸੁੰਦਰ ਹਨ, ਜਿਹੜਾ ਸ਼ਾਸਕ ਹੈ ਉਹ ਮੇਰੀਆਂ ਲੜਕੀਆਂ ਨੂੰ ਲੈ ਕੇ ਜਾਵੇਗਾ। ਮੈਨੂੰ ਕਿਸੇ ਤੋਂ ਭਿਣਕ ਪਈ ਹੈ ਕਿ ਉਹ ਆਪਣੇ ਬੰਦੇ ਭੇਜ ਕੇ ਮੇਰੀਆਂ ਲੜਕੀਆਂ ਲੈ ਜਾਵੇਗਾ ਅਤੇ ਮੇਰੀ ਲੜਕੀਆਂ ਦੀ ਬੇਪਤੀ ਕਰ ਦੇਵੇਗਾ, ਜਿਸ ਦੇ ਨਾਲ ਕਿ ਮੈਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਜਾਂ ਤਾਂ ਮੈਂ ਮਰ ਜਾਵਾਂਗਾ ਜਾਂ ਕਿਸੇ ਖੂਹ ਟੋਭੇ ਦੇ ਵਿੱਚ ਡਿੱਗ ਕੇ ਆਪਣੀ ਜਾਨ ਦੇ ਦੇਵਾਂਗਾ। ਤਾਂ ਦੁੱਲਾ ਭੱਟੀ ਨੂੰ ਇਹ ਗੱਲ ਸੁਣ ਕੇ ਬੜਾ ਦੁੱਖ ਹੋਇਆ। ਉਹ ਉਸਦੇ ਨਾਲ ਚਲਾ ਗਿਆ, ਕਹਿੰਦਾ ਮੈਂ ਤੇਰੇ ਨਾਲ ਚੱਲਦਾ ਹਾਂ, ਤੂੰ ਮੈਨੂੰ ਜਿਸ ਘਰ ਦੇ ਵਿੱਚ ਤੇਰੀਆਂ ਲੜਕੀਆਂ ਦਾ ਮੰਗਣਾ ਹੋਇਆ ਹੋਇਆ, ਤੂੰ ਮੈਨੂੰ ਉਹਨਾਂ ਦੇ ਘਰ ਲੈ ਜਾ। ਤਾਂ ਉਹ ਪੰਡਤ ਜਿਹੜਾ ਹੈਗਾ ਉਹਨੂੰ ਆਪਣੇ ਪਰਿਵਾਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਮੰਗਣਾ ਹੋਇਆ ਸੀ, ਉਹਨਾਂ ਦੇ ਘਰ ਲੈ ਗਿਆ। ਤਾਂ ਉਹਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦਾ ਡੋਲਾ ਲੈ ਜਾਓ ਅਤੇ ਮੈਂ ਇਹਨਾਂ ਲੜਕੀਆਂ ਦੀ ਹਿਫਾਜ਼ਤ ਕਰਾਂਗਾ ਔਰ ਮੈਂ ਬੜੀ ਮਤਲਬ ਕਿ ਤੁਹਾਨੂੰ ਕਿਸੇ ਗੱਲ ਦਾ ਡਰ ਨਹੀਂ ਹੋਵੇਗਾ, ਚਾਰੇ ਪਾਸੇ ਆਪਣੇ ਬੰਦੇ ਲਗਾ ਦਿਆਂਗਾ, ਕੋਈ ਵੀ ਆ ਕੇ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਏਗਾ ਅਤੇ ਤੁਸੀਂ ਜਿਹੜਾ ਹੈਗਾ ਇਹਨਾਂ ਦਾ ਡੋਲਾ ਆਪਣੇ ਘਰ ਲੈ ਕੇ ਜਾਓ। ਤਾਂ ਉਹ ਰਾਤ ਦੇ ਵੇਲੇ ਉਸਨੇ ਕਿਹਾ ਵੀ ਰਾਤ ਵੇਲੇ ਤੁਸੀਂ ਆਓ ਅਤੇ ਰਾਤ ਨੂੰ ਮੈਂ ਆਲੇ ਦੁਆਲੇ ਪਹਿਰਾ ਲਗਾਵਾਂਗਾ ਅਤੇ ਕੋਈ ਵੀ ਆ ਕੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਕਾਂਡ ਨਹੀਂ, ਮਤਲਬ ਇਸ ਤਰ੍ਹਾਂ ਇਹਨਾਂ ਨੂੰ ਲੜਕੀਆਂ ਨਹੀਂ ਲੈ ਕੇ ਜਾਵੇਗਾ, ਨਾ ਤੁਹਾਨੂੰ ਕੋਈ ਨੁਕਸਾਨ ਪਹੁੰਚਾਏਗਾ। ਤਾਂ ਉਹ ਜੰਗਲ ਦੇ ਵਿੱਚ ਬ੍ਰਾਹਮਣ ਨੂੰ ਬੁਲਾ ਲੈਂਦਾ ਹੈ ਅਤੇ ਉਹਨਾਂ ਦੀਆਂ ਲੜਕੀਆਂ ਨੂੰ ਬੁਲਾ ਲੈਂਦਾ। ਉੱਧਰੋਂ ਬ੍ਰਾਹਮਣ ਦੇ ਜਿਹੜੇ ਰਿਸ਼ਤੇਦਾਰ ਹੁੰਦੇ ਹਨ, ਜਿੱਥੇ ਕਿ ਉਹਨਾਂ ਦੀ ਬਾਹਮਣ ਦੀਆਂ ਲੜਕੀਆਂ ਮੰਗੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਬੁਲਾ ਲੈਂਦਾ, ਉਹਨਾਂ ਦੇ ਪਰਿਵਾਰ ਨੂੰ, ਅਤੇ ਆਲੇ ਦੁਆਲੇ ਆਪਣੇ ਬੰਦੇ ਲਗਾ ਦਿੰਦਾ ਹੈ ਔਰ ਵਿਚਾਲੇ ਧੂਣੀ ਬਾਲ ਕੇ, ਚਾਨਣ ਕਰਕੇ ਅਤੇ ਉੱਥੇ ਆਲੇ ਦੁਆਲੇ ਉਹਨਾਂ ਦੇ ਫੇਰੇ ਦੇ ਕੇ, ਮਤਲਬ ਕਿ ਵਿਆਹ ਦੀ ਰਸਮ ਕਰਕੇ ਉਹਨਾਂ ਦੋਨਾਂ ਲੜਕੀਆਂ ਨੂੰ ਤੋਰ ਦਿੰਦਾ ਹੈ। ਅਤੇ ਇਸੇ ਜਾਂ ਸੁੰਦਰੀ ਅਤੇ ਇੱਕ ਦਾ ਨਾਮ ਸੁੰਦਰੀ ਹੁੰਦਾ, ਇੱਕ ਦਾ ਨਾਮ ਮੁੰਦਰੀ ਹੁੰਦਾ ਹੈ, ਅਤੇ ਉਹ ਉਹਨੂੰ ਉਹਨਾਂ ਦਾ ਆਪ ਮਤਲਬ ਕਿ ਬਾਪ ਬਣ ਕੇ ਉਹਨਾਂ ਦੀ ਝੋਲੀ ਦੇ ਵਿੱਚ ਸ਼ੱਕਰ ਪਾਉਂਦਾ ਹੈ ਦੋਨਾਂ ਦੀ ਅਤੇ ਸ਼ਗਨ ਕਰਦਾ ਹੈ। ਸ਼ਗਨ ਵਿਹਾਰ ਕਰਕੇ ਉਹ ਲੜਕੀਆਂ ਨੂੰ ਆਪਣੇ ਸਹੁਰੇ ਪਰਿਵਾਰ ਵਿੱਚ ਤੋਰ ਦਿੰਦਾ ਹੈ। ਕਹਿੰਦੇ ਵੀ ਤਾਂ ਕਹਿੰਦਾ ਦੱਸਦੇ ਹਨ ਕਿ ਵੀ ਇਸੇ ਕਰਕੇ ਹੀ ਉਸ ਦਿਨ ਪਿੰਡ ਦੇ ਵਿੱਚ ਸਾਰੇ ਦੇ ਵਿੱਚ ਲੋਹੜੀ ਮਨਾਈ ਜਾਂਦੀ ਹੈ, ਜਿਸਦੇ ਤਾਂ ਹੀ ਇਹ ਧੂਣੀ ਲਗਾਈ ਜਾਂਦੀ ਹੈ ਅਤੇ ਫਿਰ ਨਾਲੇ ਲੋਹੜੀ ਮੰਗਣ ਆਉਂਦੇ ਬੱਚੇ ਵੀ ਇਹੋ ਹੀ ਦੁੱਲਾ ਭੱਟੀ ਦੀ ਬਹਾਦਰੀ ਦੇ ਕਿੱਸੇ ਗਾਉਂਦੇ ਹਨ ਅਤੇ ਇਸੇ ਤਰ੍ਹਾਂ ਗਾਣਾ ਗਾਇਆ ਜਾਂਦਾ ਹੈ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਹੈ ਨਾ। ਇਸ ਤਰ੍ਹਾਂ ਦੇ ਮਤਲਬ ਕਿ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਗਾਣਾ ਨਾਲ ਗਾਇਆ ਜਾਂਦਾ ਅਤੇ ਉਹਨੂੰ ਖੁਸ਼ੀ ਮਨਾਈ ਜਾਂਦੀ ਹੈ ਅਤੇ ਸਾਰੇ ਨੂੰ ਬੜੇ ਖੁਸ਼ੀ ਖੁਸ਼ੀ ਉਹ ਪੰਡਿਤ ਪਰਿਵਾਰ ਆਪਣੇ ਘਰੇ ਆ ਜਾਂਦਾ ਹੈ। ਇਸੇ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਜਿਹੜਾ ਦੁੱਲਾ ਭੱਟੀ ਜਿਹੜਾ ਹੁੰਦਾ ਹੈ, ਜਦੋਂ ਉਹਨੂੰ ਵੱਡਾ ਹੋਏ ਨੂੰ ਪਤਾ ਲੱਗਦਾ ਹੈ ਕਿ ਵੀ ਫਿਰ ਉਸਦੀ ਮਾਂ ਤਾਂ ਉਸਨੂੰ ਇਸ ਗੱਲ ਬਾਰੇ ਦੱਸਦੀ ਨਹੀਂ ਹੈਗੀ ਕਿ ਵੀ ਤੁਹਾਡੇ ਦਾਦੇ ਪੜਦਾਦਿਆਂ ਨਾਲ ਜਾਂ ਤੇਰੇ ਪਿਤਾ ਜੀ ਨਾਲ ਕੀ ਵਾਪਰਿਆ ਹੈ। ਉਸਨੂੰ ਡਰ ਹੁੰਦਾ ਹੈ ਕਿ ਇਹ ਦੁੱਲਾ ਜੋ ਹੈ, ਇਸ ਨੂੰ ਇਹੋ ਜਿਹੀ ਕੋਈ ਸੰਗਤ ਦੇ ਵਿੱਚ ਨਹੀਂ ਪੈਣ ਦੇਣਾ, ਜਿਸ ਦੇ ਨਾਲ ਕਿ ਇਹ ਉਹਨਾਂ ਨੂੰ ਨਾਲ ਤਾਂ ਇਹੋ ਜਿਹਾ ਕੁਛ ਹੋ ਗਿਆ, ਪਰ ਮੇਰੇ ਬੱਚੇ ਜਿਹੜੇ ਨੇ ਸੁਰੱਖਿਅਤ ਰਹਿਣ, ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੀ ਮੁਗਲ ਫੌਜਾਂ ਹਨ, ਉਹ ਬੁਰੀ ਤਰ੍ਹਾਂ ਦੇ ਨਾਲ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੰਦੀਆਂ ਹਨ। ਅਤੇ ਉਸਨੂੰ ਪਿੰਡ ਦੇ ਵਿੱਚੋਂ ਹੀ ਕੋਈ ਦੱਸਦਾ ਹੈ ਕਿ ਉਂਝ ਤਾਂ ਤੂੰ ਇੰਨਾ ਵੱਡਾ ਬਹਾਦਰ ਦਲੇਰ ਬਣਿਆ ਫਿਰਦਾ ਹੈ, ਤੇਰੇ ਪਿਓ ਦਾਦੇ ਨੂੰ ਤਾਂ ਰਾਜ ਸ਼ਾਸਕ ਨੇ, ਮਹਾਰਾਜਾ ਨੇ ਆਪਣੇ ਲਾਹੌਰ ਦੇ ਵਿੱਚ ਸੂਲੀ ਦੇ ਉੱਤੇ 3 ਦਿਨ ਟੰਗੀ ਰੱਖਿਆ ਸੀ, ਲੋਕਾਂ ਨੂੰ ਸਬਕ ਸਿਖਾਉਣ ਦੇ ਲਈ ਕਿ ਜੇ ਕੋਈ ਇਹੋ ਜਿਹਾ ਕੰਮ ਕਰੇਗਾ ਤਾਂ ਉਸਨੂੰ ਸੂਲੀ 'ਤੇ ਚਾੜ੍ਹ ਦਿੱਤਾ ਜਾਵੇਗਾ, ਜਿਸ ਦੇ ਨਾਲ ਉਸਦਾ ਮਨ ਗੁੱਸੇ ਨਾਲ ਭਰ ਜਾਂਦਾ ਹੈ। ਕੁਛ ਤਾਂ ਉਹ ਵੈਸੇ ਹੀ ਮੁਗਲ ਸ਼ਾਸਕ ਰਾਜ ਦੇ ਵਿਰੁੱਧ ਹੁੰਦਾ ਹੈ, ਕੁਛ ਫਿਰ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਵੀ ਅਕਬਰ ਰਾਜਾ, ਅਕਬਰ ਦੇ ਰਾਜ ਦੇ ਵਿੱਚ ਜਾਂ ਅਕਬਰ ਦੇ ਖਾਨਦਾਨੀ ਜਿਹੜੇ ਵੱਡੇ ਹੋਏ ਨੇ, ਵਡੇਰੇ ਹੋਏ ਨੇ, ਉਹਨਾਂ ਨੇ ਮਤਲਬ ਕਿ ਸਾਡੇ ਵੱਡਿਆਂ ਵਡੇਰਿਆਂ ਨਾਲ ਇਹ ਕੁਛ ਕੀਤਾ ਹੈ। ਤਾਂ ਉਹ ਫੌਜ ਲੈ ਕੇ, ਆਪਣੀ ਜਿਹੜੀ ਉਹਨੇ ਫੌਜ ਬਣਾਈ ਹੁੰਦੀ ਹੈ ਪਿੰਡ ਵਾਲਿਆਂ ਦੀ, ਉਹਨਾਂ ਨੂੰ ਨਾਲ ਲੈ ਕੇ ਉਹਨਾਂ 'ਤੇ ਚੜ੍ਹਾਈ ਕਰ ਦਿੰਦਾ ਹੈ। ਇਸ ਤਰ੍ਹਾਂ ਮੁਗਲ ਫੌਜਾਂ ਦੇ ਨਾਲ ਉਸਦਾ ਕਾਫੀ ਦੇਰ ਟਾਕਰਾ ਹੁੰਦਾ ਰਹਿੰਦਾ ਹੈ ਅਤੇ ਅਖੀਰ ਦੇ ਵਿੱਚ ਐਸਾ ਹੁੰਦਾ ਹੈ ਕਿ ਜਿਹੜਾ ਸ਼ਾਸਕ ਹੁੰਦਾ ਹੈ, ਉਹ ਕਹਿੰਦਾ ਹੈ ਕਿ ਅਕਬਰ ਜਿਹੜਾ ਹੁੰਦਾ ਹੈ, ਉਹ ਕਹਿੰਦਾ ਵੀ ਜਿਹੜਾ ਦੁੱਲਾ ਭੱਟੀ ਹੈ, ਉਸਨੂੰ ਕਿਸੇ ਵੀ ਰੂਪ ਦੇ ਵਿੱਚ ਜਿਉਂਦਾ ਜਾਂ ਮਰੇ ਨੂੰ ਲੈ ਕੇ ਆਓ, ਮੇਰੇ ਇੱਥੇ ਹਾਜ਼ਰ ਕਰੋ। ਲੇਕਿਨ ਉਹ ਮੁਗਲ ਫੌਜਾਂ ਜਿਹੜੀਆਂ ਉਹਨੂੰ ਘੇਰਾ ਪਾ ਲੈਂਦੀਆਂ ਹਨ। ਬਹੁਤ ਲੜਾਈ ਹੁੰਦੀ ਹੈ, ਉਸਦੇ ਭਰਾ ਵੀ ਮਾਰਿਆ ਜਾਂਦਾ ਹੈ, ਚਾਚੇ ਤਾਏ ਦੇ ਮੁੰਡੇ ਮਾਰੇ ਜਾਂਦੇ ਨੇ, ਲੇਕਿਨ ਦੁੱਲਾ ਭੱਟੀ ਜਿਹੜਾ ਉਹਨਾਂ ਦੇ ਕਾਬੂ ਨਹੀਂ ਆਉਂਦਾ। ਅਤੇ ਉਹ ਆਖਿਰ ਦੇ ਵਿੱਚ ਜਿਹੜਾ ਹੁੰਦਾ ਹੈ, ਮੁਗਲ ਫੌਜ ਦਾ ਮੂਹਰੇ ਮੋਢੀ ਹੁੰਦਾ ਹੈ, ਉਹ ਕੋਈ ਨਾ ਕੋਈ ਬਹਾਨਾ ਬਣਾ ਕੇ, ਉਹਨੂੰ ਝੂਠ ਬੋਲ ਕੇ ਦੁੱਲੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਹਿਲ ਦੇ ਵਿੱਚ ਲੈ ਜਾਂਦਾ ਅਤੇ ਉਸਨੂੰ ਕਹਿੰਦਾ ਹੈ ਕਿ ਅਸੀਂ ਤੈਨੂੰ ਉੱਥੇ ਰਾਜ ਪਾਟ ਦੇਣਾ ਹੈ ਅਤੇ ਤੇਰੇ ਤੋਂ ਕੋਈ ਲਗਾਨ ਨਹੀਂ ਲੈਣਾ ਕਿਸੇ ਤਰ੍ਹਾਂ ਦਾ, ਤੂੰ ਹਮੇਸ਼ਾ ਆਜ਼ਾਦ ਰਹੇਗਾ ਅਤੇ ਤੈਨੂੰ ਸਮਰਾਟ ਬਣਾਇਆ ਜਾਵੇਗਾ। ਅਤੇ ਇਸ ਦੇ ਵਿੱਚ ਲਾਲਚ ਦੇ ਵਿੱਚ ਉਸਨੂੰ ਲੈ ਕੇ ਜਾਂਦੇ। ਜਦੋਂ ਲੈ ਕੇ ਜਾਂਦੇ ਹਨ ਤਾਂ ਉੱਥੇ ਜਾ ਕੇ ਉਸਨੂੰ ਕੈਦ ਕਰ ਲਿਆ ਜਾਂਦਾ ਹੈ। ਅਤੇ ਕਈ ਕਹਿੰਦੇ ਨੇ ਵੀ ਲੜਾਈ ਦੇ ਵਿੱਚ ਮਰਿਆ ਦੁੱਲਾ ਭੱਟੀ, ਜਾਂ ਕੋਈ ਕਹਿੰਦੇ ਨੇ ਵੀ ਇਹ ਵੀ ਧੋਖੇ ਦੇ ਨਾਲ ਜਿਹੜਾ ਸ਼ਾਸਕ ਇਸਨੂੰ ਆਪਣੇ ਰਾਜ ਦਰਬਾਰ ਵਿੱਚ ਬੁਲਾ ਕੇ ਉੱਥੇ ਆਪਣੀ ਕੈਦੀ ਬਣਾ ਲੈਂਦਾ ਹੈ। ਅਤੇ ਇਸਨੂੰ ਬਹੁਤ ਮਨਾਇਆ ਜਾਂਦਾ ਹੈ ਕਿ ਤੂੰ ਮੁਸਲਮਾਨ ਬਣ ਜਾ ਅਤੇ ਨਾਲੇ ਤੂੰ ਆਪਣੀ ਜਿੱਦ ਛੱਡ ਦੇ ਅਤੇ ਆਪਣੇ ਸਾਡੇ ਨਾਲ ਮਿਲ ਕੇ ਜਿਹੜਾ ਹੈਗਾ ਉਹ ਰਾਜ ਪਾਠ ਦੇ ਵਿੱਚ ਮਿਲ ਕੇ ਸਾਡੇ ਨਾਲ ਸਾਥ ਦੇ। ਪਰ ਉਹ ਇਸ ਗੱਲ ਨੂੰ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਮੁਗਲਾਂ ਦਾ ਰਾਜ ਖਤਮ ਕਰਨਾ ਹੈ, ਰਾਜਪੂਤਾਂ ਦਾ ਰਾਜ ਇਸ ਦੁਨੀਆ 'ਤੇ ਹੋਵੇਗਾ, ਜਿਸ ਦੇ ਕਰਕੇ ਮੁਗਲ ਸ਼ਾਸਕਾਂ ਦਾ ਇਸ ਨੇ ਵਿਰੋਧ ਕੀਤਾ। ਵਿਰੋਧ ਕਰਨ ਕਰਕੇ ਇਸ ਨੂੰ ਵੀ ਮਤਲਬ ਕਿ ਪਿਓ ਦਾਦੇ ਦੇ ਵਾਂਗ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਇਸ ਨੂੰ ਮਤਲਬ ਸੂਲੀ 'ਤੇ ਚੜ੍ਹਾ ਦਿੱਤਾ ਜਾਂਦਾ ਹੈ। ਅਤੇ ਇਸੇ ਤਰ੍ਹਾਂ ਹੀ ਦੱਸਿਆ ਜਾਂਦਾ ਹੈ ਕਿ ਦੁੱਲਾ ਭੱਟੀ ਜਿਹੜਾ ਸੀਗਾ, ਇਹ ਰਾਜਪੂਤਾਂ ਦੇ ਵਿੱਚ ਇੱਕ ਮਹਾਨ ਵਿਅਕਤੀ ਮੰਨਿਆ ਜਾਂਦਾ ਹੈ। ਇਸੇ ਕਰਕੇ ਹੀ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਅਤੇ ਕਈ ਇਸ ਨੂੰ ਮਤਲਬ ਕਿ ਜਿਹੜੇ ਆਪਣੇ ਪੰਜਾਬ 'ਚ ਨੇ, ਧੂਣੀ ਲਾ ਕੇ ਲੋਹੜੀ ਮਾਘੀ ਦੇ ਮਹੀਨੇ, ਮਾਘ ਦੇ ਮਹੀਨੇ 'ਚ ਮਨਾਏ ਜਾਂਦੇ ਨੇ ਅਤੇ ਮਾਘ ਤੋਂ ਇੱਕ ਦਿਨ ਪਹਿਲਾਂ ਪੋਹ ਦੇ ਮਹੀਨੇ 'ਚ ਮਨਾਈ ਜਾਂਦੀ ਹੈ, ਮਾਘ ਅਗਲੇ ਦਿਨ ਚੜ੍ਹਦਾ ਜੀ। ਅਤੇ ਕਈ ਜਿਹੜੇ ਨੇਗੇ ਇਹ ਹਰਿਆਣੇ ਦੇ ਵਿੱਚ ਹੋਲੀ ਦੇ ਉਹਦੇ 'ਚ ਵੀ ਧੂਣੀ ਬਾਲੀ ਜਾਂਦੀ, ਜਿਹਦੇ 'ਚ ਹਰਨਾਕਸ਼ ਦਾ ਨਾਸ਼ ਕੀਤਾ ਜਾਂਦਾ, ਨੇਕੀ ਅਤੇ ਬਦੀ ਦੀ, ਮਤਲਬ ਕਿ ਨੇਕੀ ਦੀ ਜਿੱਤ ਹੁੰਦੀ ਹੈ ਅਤੇ ਬਦੀ ਦੀ ਹਾਰ ਹੁੰਦੀ ਹੈ। ਇਸੇ ਤਰ੍ਹਾਂ ਜੀ ਲੋਹੜੀ ਦਾ ਤਿਉਹਾਰ ਜਿਹੜਾ ਹੈਗਾ, ਇਸ ਦਾ ਇਹ ਇਤਿਹਾਸ ਹੈ ਜੀ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ਼ ਕਰਨਾ। ਜਿੰਨਾ ਕੁ ਇਤਿਹਾਸ ਤੋਂ ਅਸੀਂ ਜਾਣੂ ਸੀ, ਅਸੀਂ ਤੁਹਾਨੂੰ ਉਸ ਦੇ ਬਾਰੇ ਦੱਸ ਦਿੱਤਾ ਹੈ ਜੀ। ਅਤੇ ਬਾਕੀ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਇਸ ਵੀਡੀਓ ਨੂੰ ਜ਼ਰੂਰ ਪਸੰਦ ਕਰੋਗੇ ਔਰ ਲਾਈਕ ਵੀ ਕਰੋਗੇ। ਅੱਗੇ ਜੋ ਜੋ ਵੀ ਦੇਖਣਗੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।